ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਪੰਪ ਦੇ ਵਿੱਚ ਬੁਸ਼ ਕਿਹੜੇ ਲੱਗਣੇ ਚਾਹੀਦੇ, ਮੋਟਰ ਦੇ ਵਿੱਚ ਕਿਹੜੇ ਲੱਗਣੇ ਆ। ਇਹ ਬਹੁਤ ਕਈ ਵਾਰ ਕੀ ਹੁੰਦਾ, ਮਿਸਤਰੀ ਦੀ ਗਲਤੀ ਲਾ ਲਓ ਜਾਂ ਗਾਹਕ ਪੈਸੇ ਨਹੀਂ ਭਰਦਾ ਹੈਗਾ ਹਨਾ, ਮੋਟਰ ਕਵਾੜੇ ਹੋ ਜਾਂਦੀ ਆ। ਉਹ ਤੁਹਾਨੂੰ ਦੱਸਦੇ ਆ ਕਿਵੇਂ ਹੁੰਦੀ ਆ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਪੰਪ ਦੀ। ਪੰਪ ਦੇ ਵਿੱਚ ਜਿਹੜੇ ਜਿਹੜੀ ਸਲੀਵ ਹੁੰਦੀ ਹੈ, ਕ੍ਰੋਮ ਵਾਲੀ ਪਾਉਣੀ ਚਾਹੀਦੀ ਆ, ਹਾਰਡ ਹੁੰਦੀ ਆ, ਮੋਹਰ ਲੱਗੀ ਹੋਈ ਆ ਕੰਪਨੀ ਦੀ ਆ, ਦੇਖੋ ਮੋਹਰ ਲੱਗੀ ਹੁੰਦੀ ਆ ਨਾ, ਆਹ ਹਾਰਡ ਹੁੰਦੀ ਆ, ਨਿਕਲ ਹੋਇਆ ਹੁੰਦਾ, ਪੂਰੀ ਚਮਕਦੀ ਹੁੰਦੀ ਆ। ਜਿਵੇਂ ਆਪਾਂ ਸਟੀਲ ਕਹਿੰਦੇ ਨਾ ਤਿੰਨ ਸੌ ਚਾਰ ਨੰਬਰ ਹੈ, ਸਟੀਲ ਪਿਓਰ ਹੁੰਦਾ, ਚਮਕਦਾ ਹੁੰਦਾ, ਉਹ ਚੀਜ਼ ਹੁੰਦੀ ਆ, ਮਤਲਬ ਹਾਰਡ ਹੁੰਦੀ ਆ। ਇਹਦੇ ਪਰ ਹੁੰਦਾ ਲੋਹਾ ਹੀ ਆ, ਇਹ ਸਟੀਲ ਹਾਰਡ ਕਹਿੰਦੇ ਆ। ਇਹਦੇ ਪਰ ਆਰੀ ਨਹੀਂ ਚੱਲਦੀ ਹੈਗੀ ਜਲਦੀ, ਠੀਕ ਆ। ਨੰਬਰ ਦੋ ਤੇ ਇਹਦੇ ਵਿੱਚ ਜਿਹੜੇ ਪੱਖੇ ਦੇ ਵਿੱਚ ਬੁਸ਼ ਲੱਗਦੇ ਆ, ਇਹ ਰਬੜ ਵਾਲੇ ਲੱਗਦੇ ਹੁੰਦੇ ਆ, ਬਾਹਰੋਂ ਇਹ ਲੋਹੇ ਦੀ ਕਲਰ ਹੁੰਦੀ ਆ, ਇਹ ਬੁਸ਼ ਲੱਗਦੇ ਹੁੰਦੇ ਆ, ਠੀਕ ਆ। ਆਹ ਪੈਲਰ ਹੁੰਦੇ ਆ, ਕੜੇ ਹੁੰਦੇ ਆ ਇਹਦੇ ਵਿੱਚ, ਆਹ ਆਹ ਕੜੇ ਹੁੰਦੇ ਆ ਲੱਗੇ ਹੋਏ, ਠੀਕ ਆ। ਆਹ ਕੜੇ ਲੱਗ ਜਾਂਦੇ ਹੁੰਦੇ ਆ, ਠੀਕ ਆ। ਵੀ ਕਈ ਮਿਸਤਰੀ ਕਹਿ ਦਿੰਦੇ ਆ ਵੀ ਰਾਜਪੁਰੇ ਕੰਮ ਕਰਾਉਂਦੇ ਜੀ, ਇਹ ਆਪ ਨਹੀਂ ਕਰਦੇ ਹੈਗੇ ਆ ਹਨਾ। ਮੈਂ ਕਈ ਗੱਲਾਂ ਮਾਰੀ ਜਾਂਦੇ, ਸਾਡੇ ਆਂਢ ਗੁਆਂਢ ਵਾਲੇ ਵੀ ਕਰਦੇ ਆ ਹਨਾ, ਕਈ ਮਿਸਤਰੀ ਕਰੀ ਜਾਂਦੇ ਆ। ਆਹ ਦੇਖ ਲਓ, ਤੁਹਾਡਾ ਫੁੱਫੜ ਇੱਥੇ ਹੀ ਕੰਮ ਕਰਦਾ ਆ ਸਾਰਾ। ਆਹ ਸਾਰਾ ਸਮਾਨ ਆ, ਆਹ ਸਲੀਪਾਂ, ਬੋਸ਼ ਹੈ, ਆਹ ਪੰਪ ਖੋਲਿਆ ਵਾ, ਹੁਣ ਫਿੱਟ ਕਰਨੀ ਆ, ਮੋਟਰ ਪਾਉਣੀ ਆ ਸਵੇਰੇ। ਆਹ ਲੈ, ਆਹ ਡੱਬੇ ਭਰੇ ਪਏ ਆ, ਆਹ ਬੁਸ਼ਾਂ ਦੇ ਭਰੇ ਪਏ ਆ, ਠੀਕ ਆ, ਆਹ ਸਲੀਪਾਂ ਦੇ ਭਰੇ ਪਏ ਆ, ਠੀਕ ਆ, ਖੜਕਦੀਆਂ, ਠੀਕ ਆ। ਆਹ ਪਿਆ ਡੱਬਾ, ਆਹ ਪਿਆ ਬੁਸ਼ਾਂ ਦਾ ਡੱਬਾ ਭਰਿਆ ਵਾਲਾ, ਠੀਕ ਆ। ਇਹ ਹੈਗਾ ਵੀ ਸਾਰਾ ਕੰਮ ਆਪਾਂ ਆਪ ਕਰਦੇ ਹਾਂ, ਚਾਹੇ ਗਾਹਕ ਸਿਰ ਤੇ ਬਹਿ ਜਾਵੇ ਹਨਾ। ਕਈ ਉਂਗਲਾਂ ਲਾਈ ਜਾਂਦੇ ਆ ਵੀ ਇਹ ਬਾਹਰੋਂ ਕਰਾਉਂਦੇ ਆ, ਉੱਥੇ ਕਿਤੇ ਉੱਥੇ ਹੀ ਰਾਜਪੁਰੇ ਵੀ ਬੰਦੇ ਹੀ ਕੰਮ ਕਰਦੇ ਆ, ਕਹਿੰਦੇ ਮਸ਼ੀਨਾਂ ਨਹੀਂ ਕਰਦੀਆਂ ਹੈਗੀਆਂ, ਠੀਕ ਆ। ਕੋਈ ਕੱਟ ਲਾਉਣਾ ਇੱਥੇ ਆਪਾਂ ਕਰਾ ਦੇ ਦੱਸ ਕੇ, ਜਿਵੇਂ ਮਰਜ਼ੀ ਕੰਮ ਕਰਾ ਲਓ, ਠੀਕ ਆ ਨਾ, ਸਾਰਾ ਕੰਮ ਹੋ ਜਾਂਦਾ ਹੁੰਦਾ, ਠੀਕ ਆ। ਇਹ ਇੱਕ ਹਵਾ ਡਾਈ ਵੀ ਉੱਥੇ ਐ ਹੁੰਦਾ ਜੀ, ਫਲਾਣਾ ਹੁੰਦਾ ਜੀ, ਢਿੰਗੜਾ ਹੁੰਦਾ ਜੀ ਹਨਾ। ਜਿਵੇਂ ਗਾਹਕ ਜਿੱਥੇ ਕਹੂੰ ਉਂਗਲੀ ਕਹੂੰਗਾ ਉੱਥੇ ਪਾਣੀ ਮਰਾ ਦਾਂਗੇ, ਠੀਕ ਆ ਨਾ। ਨੰਬਰ ਦੋ ਤੇ ਜਿਹੜੇ ਕਈ ਮਿਸਤਰੀ ਚ ਕੀ ਕਰਦੇ, ਚੱਕ ਕੇ ਇਹਦੇ ਵਿੱਚ ਕੀ ਕਰਦੇ ਆ, ਇੱਕ ਪਿੱਤਲ ਦਾ ਬੁਸ਼ ਲਾ ਦਿੰਦੇ ਆ, ਇੱਕ ਰਬੜ ਦਾ ਲਾ ਦਿੰਦੇ ਆ। ਇਹ ਕਦੇ ਵੀ ਕੰਪਨੀ ਫੁੱਦੂ ਨਹੀਂ ਹੈਗੀ, ਕੰਪਨੀ ਕਦੇ ਵੀ, ਚਾਹੇ ਦੇਸੀ ਆ, ਦੇਸੀ ਮੋਟਰ ਆ, ਹੁਣ ਦੇਸੀ ਮੋਟਰ ਦੇ ਵਿੱਚ ਵੀ ਆ ਮਲਾਈ ਵਾਂਗ ਘੁੰਮਦੀ ਆ, ਠੀਕ ਆ, ਘੁੰਮਦੀ ਆ ਨਾ ਮਲਾਈ ਵਾਂਗ। ਇਹ ਕਾਹਦੇ ਘੁੰਮਦੀ ਆ? ਇਹਦੇ ਵਿੱਚ ਪਿੱਤਲ ਦੇ ਬੁਸ਼ ਲੱਗੇ ਹੋਏ ਆ। ਪਿੱਤਲ ਦੇ ਬੁਸ਼ ਮੋਟਰ ਦੇ ਵਿੱਚ ਕੰਪਨੀ ਕਿਉਂ ਲਗਾਉਂਦੀ ਆ, ਪੰਪ ਦੇ ਵਿੱਚ ਰਬੜ ਦੇ ਲਗਾਉਂਦੇ ਆ। ਉਹਨੂੰ ਕਈ ਮਿਸਤਰੀ ਇਹਨਾਂ ਨੂੰ ਇਹੀ ਨਹੀਂ ਪਤਾ ਹੁੰਦਾ ਵੀ ਪੰਪ ਦੇ ਵਿੱਚ ਕਿਉਂ ਲਗਾਏ ਜਾਂਦੇ ਆ ਰਬੜ ਦੇ ਤੇ ਮੋਟਰ ਦੇ ਵਿੱਚ ਕਿਉਂ ਲਗਾਏ ਜਾਂਦੇ ਆ। ਜਿਹੜੇ ਪੰਪ ਦੇ ਵਿੱਚ ਲਗਾਏ ਜਾਂਦੇ ਆ, ਕਿਉਂਕਿ ਪੰਪ ਨੇ ਪਾਣੀ ਚੱਕਣਾ ਹੁੰਦਾ, ਪਾਣੀ ਦੇ ਵਿੱਚ ਮਾੜੀ ਮੋਟੀ ਰੇਤੀ ਬਰੇਤੀ ਹੁੰਦੀ ਆ, ਜਿਹੜਾ ਪਿੱਤਲ ਦਾ ਬੁਸ਼ ਆ ਉਹ ਛੇਤੀ ਘਸ ਜਾਂਦਾ ਹੁੰਦਾ, ਠੀਕ ਆ। ਉਹ ਰਬੜ ਦੇ ਇਸ ਕਰਕੇ ਲਗਾਉਂਦੇ ਆ, ਰਬੜ ਦਾ ਕਾਮਯਾਬ ਆ। ਨੰਬਰ ਦੋ ਤੇ ਪਿੱਤਲ ਦੇ ਮੋਟਰ ਦੇ ਵਿੱਚ ਕਿਉਂ ਲਗਾਈ ਜਾਂਦੇ? ਮੋਟਰ ਬੰਦ ਹੁੰਦੀ ਆ, ਸੀਲਾਂ ਬੰਦ ਹੁੰਦੀਆਂ, ਰਬੜਾਂ ਲੱਗੀਆਂ ਹੁੰਦੀਆਂ, ਕੰਪਨੀ ਕਾਹਤੇ ਨਾਲ ਡਬਲ ਡਬਲ ਸੀਲ ਪਾਈ ਹੁੰਦੀ ਸ਼ਾਫਟ ਦੇ ਨਾਲ, ਉਹ ਤਾਂ ਕਰਕੇ ਹੁੰਦਾ ਵੀ ਰੇਤਾ ਵਿੱਚ ਨਾ। ਕਈ ਮਿਸਤਰੀ ਕੀ ਕਰਦੇ, ਚੱਕ ਕੇ ਨਟ ਪਾਣੀ ਵਾਲਾ ਖੋਲ ਦਿੰਦੇ ਆ। ਇਹ ਕਦੇ ਨਹੀਂ ਖੋਲਣੇ ਜਾਣਾ, ਤੁਹਾਡੀ ਮੋਟਰ ਕਬਾੜ ਹੋ ਜਾਂਦੀ ਇਹਦੇ ਨਾਲ, ਕਿਉਂਕਿ ਮੋਟਰ ਦੇ ਬੁਸ਼ ਦਸ ਦਸ ਪੰਦਰਾਂ ਪੰਦਰਾਂ ਸਾਲ ਨਹੀਂ ਜਾਂਦੇ। ਮੋਟਰ ਦੇ ਬੁਸ਼ ਕਿਉਂ ਜਾਂਦੇ? ਜਾਂ ਸੀਲਾਂ ਕੱਟ ਜਾਂਦੀਆਂ, ਪਾਉਣੀਆਂ ਨਹੀਂ ਹੈਗੀਆਂ ਸੀਲਾਂ, ਠੀਕ ਆ। ਉਹ ਕੀ ਹੁੰਦਾ, ਥੱਲੇ ਜਾ ਕੇ ਰੇਤਾ ਚਲੇ ਜਾਂਦਾ, ਮਾੜੀ ਜਿਹੀ ਵੀ ਰੇਤੀ ਚਲੇ ਗਈ ਉਹਨੇ ਮਧਾਣੀ ਵਾਂਗ ਰਿੜਕ ਦਿੰਦੇ ਆ, ਪਿੱਤਲ ਦਾ ਬੁਸ਼ ਜਲਦੀ ਕੱਟ ਜਾਂਦਾ ਹੁੰਦਾ, ਠੀਕ ਆ। ਤਾਂ ਕਰਕੇ ਪੰਪ ਦੇ ਵਿੱਚ ਨਹੀਂ ਲਗਾਉਂਦੇ, ਪੰਪ ਦੇ ਵਿੱਚ ਰਬੜ ਦੇ ਬੁਸ਼ ਲੱਗਦੇ ਆ, ਇਹਦੇ ਵਿੱਚ ਪਿੱਤਲ ਦੇ ਬੁਸ਼ ਲਗਾਉਣੇ ਤੁਸੀਂ ਹਮੇਸ਼ਾ। ਜਿਹੜਾ ਰਬੜ ਦਾ ਬੁਸ਼ ਹੁੰਦਾ ਇਹ ਕੀ ਕਰਦਾ ਹੈ? ਇਹ ਨਾ ਜੇ ਮੋਟਰ ਵਿੱਚ ਮੋਟਰ ਗਰਮ ਹੁੰਦੀ ਆ, ਮੋਟਰ ਗਰਮ ਹੁੰਦੀ ਜਾਂ ਚੱਲਦੀ ਆ ਮੋਟਰ, ਅੱਠ ਅੱਠ ਘੰਟੇ ਚੱਲਣੀ ਆ, ਮੋਟਰ ਗਰਮ ਹੁੰਦੀ ਆ, ਠੀਕ ਆ। ਗਰਮ ਹੋ ਕੇ ਕੀ ਹੁੰਦੀ ਆ? ਰਬੜ ਇਹ ਫੁੱਲ ਜਾਂਦੀ ਆ ਜਾਂ ਮੋਟਰ ਥੋੜੀ ਸੜ ਜਾਂਦੀ ਆ ਜਿਵੇਂ ਜ਼ਿਆਦਾ ਗੂੰ ਗੂੰ ਕਰਕੇ, ਤਾਂ ਕੀ ਹੁੰਦਾ ਹੈ, ਉਹ ਮੋਟਰ ਦਾ ਜਿਹੜੀ ਸ਼ਾਫਟ ਹੈ ਇਹ ਘੁੱਟ ਲੈਂਦੀ ਆ, ਇਹਦੇ ਵਿੱਚ ਐ ਟਾਈਟ ਹੋ ਕੇ ਚੱਲਣ ਲੱਗ ਜਾਂਦੀ ਆ। ਕਦੇ ਵੀ ਤੁਸੀਂ ਰਬੜ ਵਾਲਾ ਬੁਸ਼ ਦੇਖਿਓ, ਕਈ ਮਿਸਤਰੀ ਕੀ ਕਰਦੇ, ਇੱਕ ਪਿੱਤਲ ਦਾ ਲਾ ਦਿੰਦੇ, ਇੱਕ ਰਬੜ ਦਾ ਲਗਾ ਦਿੰਦੇ ਆ। ਉਹ ਕੀ ਹੁੰਦਾ ਹੈ, ਰਬੜ ਐ ਟਾਈਟ ਹੋ ਜਾਂਦੀ ਆ, ਉੱਥੇ ਤੇ ਸ਼ਾਫਟ ਕੱਟ ਜਾਂਦੀ ਆ। ਪਿੱਤਲ ਵਾਲਾ ਸਹੀ ਹੁੰਦਾ, ਸ਼ਾਫਟ ਇੱਧਰੋਂ ਕੱਟ ਜਾਂਦੀ ਆ, ਠੀਕ ਆ, ਕੱਟ ਜਾਂਦੀ ਆ। ਫਿਰ ਕੀ ਹੁੰਦਾ, ਹੁਣ ਸਾਡੇ ਕੋਲ ਕੱਲ ਮੋਟਰ ਆਈ ਦੀ, ਪਰਸੋਂ ਆਈ ਦੀ, ਕੱਲ ਪਾਈ ਆ ਉਹ, ਠੀਕ ਆ। ਉਹਦੇ ਵਿੱਚ ਇਹੀ ਕੰਮ ਹੋਇਆ, ਇੱਕ ਰਬੜ ਦਾ ਇੱਕ ਪਿੱਤਲ ਦਾ, ਠੀਕ ਆ। ਉਹਦੇ ਵਿੱਚ ਕੀ ਹੁੰਦਾ, ਸ਼ਾਫਟ ਫਿਰ ਐਂ ਟਾਈਟ ਕਰ ਲਿਆ ਸੀ, ਫਿਰ ਰਬੜ ਦਾ ਪਿੱਤਲ ਦਾ ਸਹੀ ਦਾ ਕੁਛ ਰਬੜ ਵਾਲਾ ਕੱਢ ਕੇ ਦੁਬਾਰੇ ਲਗਾਇਆ, ਠੀਕ ਆ ਨਾ। ਫਿਰ ਉਹ ਗਾਹਕ ਕਹਿੰਦਾ ਵੀ ਇੰਨੇ ਪੈਸੇ ਨਹੀਂ ਲਾਉਣੇ, ਆਪਾਂ ਨੇ ਮੋਟਰ ਚੇਂਜ ਕਰ ਦੇਣੀ ਆ, ਠੀਕ ਆ। ਤਾਂ ਕਰਕੇ ਆਪਾਂ ਉਦਾਂ ਹੀ ਉਹਦਾ ਕੰਮ ਚੱਲਦਾ ਕਰਤਾ। ਕਦੇ ਵੀ ਤੁਸੀਂ ਕੀ ਕਰਨਾ ਹੈ ਵੀ ਇਹ ਜਿਹੜੇ ਹੁਣ ਤੁਸੀਂ ਬੁਸ਼ ਦੇ ਪੈਸੇ ਮਿਸਤਰੀ ਕੀ ਕਰਦਾ ਉਨੇ ਹੀ ਚੱਕ ਕੇ ਲੈ ਜਾਂਦੇ ਆ ਨਾ, ਜਿੰਨੇ ਵਾਲਾ ਪਿੱਤਲ ਦੇ। ਗਾਹਕ ਨੂੰ ਤਾਂ ਪਤਾ ਨਹੀਂ ਹੁੰਦਾ ਪਿੱਤਲ ਦਾ ਰਬੜ ਦਾ ਲਗਾਇਆ, ਕਿਉਂਕਿ ਭਰੋਸੇ ਤੇ ਕੰਮ ਚੱਲਦਾ। ਕਦੇ ਵੀ ਜਿਹੜੇ ਪਿੱਤਲ ਦੇ ਬੁਸ਼ ਹੋਣਗੇ ਮਲਾਈ ਵਾਂਗ ਘੁੰਮੂਗੀ, ਠੀਕ ਹੈ ਨਾ। ਜਾਂ ਰਬੜ ਦੇ ਤੁਸੀਂ ਲਗਾਉਂਗੇ ਉਦੋਂ ਤਾਂ ਮਲਾਈ ਵਾਂਗ ਘੁੰਮੂਗੀ, ਜਾਂ ਤੁਸੀਂ ਦੁਬਾਰੇ ਮੋਟਰ ਬੰਨੂਗੇ ਤਾਂ ਉਹ ਸ਼ਾਫਟ ਕਈ ਵਾਰ ਬੁਸ਼ ਨਾ ਮੋਟਰ ਸੜਦੀ ਆ ਤਾਂ ਸ਼ਾਫਟ ਆ ਫੁੱਲ ਜਾਂਦੀ ਆ, ਰਬੜ ਤਾਂ ਘੁੱਟ ਲੈਂਦੀ ਆ ਮੋਟਰ, ਉਹਦੇ ਕਰਕੇ ਵੀ ਸੜ ਜਾਂਦੀ। ਜਿਹੜੀ ਕੱਲ ਮੋਟਰ ਆਈ ਸੀ ਉਹਦੇ ਕਰਕੇ ਸੜ ਗਈ। ਨੰਬਰ ਦੋ ਤੇ ਕਈ ਮਿਸਤਰੀ ਕਹਿੰਦੇ ਹਨਾ, ਜਿਹਦੇ ਵੀ ਵੀਡੀਓ ਬਣਾਈ ਜਾਂਦੇ ਇਹਨਾਂ ਕੋਲ ਕੰਮ ਨਹੀਂ ਹੈਗਾ, ਵੀ ਜਿਹੜਾ ਕੰਮ ਵਾਲਾ ਮਿਸਤਰੀ ਆ ਉਹਦੇ ਕੋਲ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਹੁੰਦਾ। ਵੀਡੀਓ ਬਣਾਉਣ ਦਾ ਸਾਲ ਨਹੀਂ ਲੱਗਦਾ, ਦੋ ਤਿੰਨ ਮਿੰਟ ਲੱਗਦੇ ਆ, ਠੀਕ ਆ। ਬੰਦਾ ਚਾਹ ਪੀਣ ਲੱਗੇ ਦਸ ਪੰਦਰਾਂ ਮਿੰਟ ਲਗਾ ਦਿੰਦਾ। ਰਹੀ ਕੰਮ ਦੀ ਗੱਲ, ਚਾਹੇ ਪਿੰਡ ਦੀਆਂ ਅੱਧੀਆਂ ਮੋਟਰਾਂ ਸੜ ਜਾਣਾ ਪਈਆਂ ਮੋਟਰਾਂ ਅੱਧੀਆਂ। ਇਹ ਹਜੇ ਮੇਰਾ ਘਰ ਆ, ਤੁਸੀਂ ਦੇਖ ਸਕਦੇ ਆ, ਇਹ ਮੇਰਾ ਘਰ ਆ। ਆਹ ਮੋਟਰ ਸਟੈਂਡ ਤੇ ਪਈ ਆ, ਆਹ ਤਿਆਰ ਕਰੀ ਅੱਜ, ਠੀਕ ਆ। ਆਹ ਬੰਨੀ ਪਈ ਆ, ਆਹ ਮੋਟਰ ਪਈ ਇੱਥੇ ਬੰਨੇ ਵਾਲਾ, ਕੋਇਲ ਪਾਏ ਪਏ ਆ ਤੇ ਕਨੈਕਸ਼ਨ ਕੁਨੈਕਸ਼ਨ ਕਰਨੇ ਆ। ਆਹ ਦਿਖਾ ਦੇ ਇੱਧਰ। ਕੰਮ ਦੀ ਕੋਈ ਗੱਲ ਨਹੀਂ, ਕੰਮ ਤਾਂ ਹੁੰਦਾ ਨਹੀਂ ਹੈਗਾ। ਰਹੀ ਗੱਲ ਪੰਪ ਦੀ, ਪੰਪ ਜਿਵੇਂ ਮਰਜ਼ੀ ਆ, ਛੰਭਾ ਹੋਣੀ ਆ ਮਿਸਤਰੀ ਦਾ, ਇਹਦੇ ਵਿੱਚ ਖਰਾਦੀ ਦਾ ਕੋਈ ਰੋਲ ਨਹੀਂ ਹੈਗਾ, ਇੰਨਾ ਕੋਈ ਐਡਾ ਬੜਾ ਕੋਈ ਰੋਲ ਨਹੀਂ ਹੈਗਾ, ਠੀਕ ਆ। ਪੰਪ ਦੀ ਸਲੀਪਾਂ ਮਿਲਦੀਆਂ ਪੁਸ਼ ਕੱਢ ਕੇ, ਸਲਾ ਸਲੀਪ ਦੇ ਸਲੀਪ ਨਾਲ ਦੀ ਮਿਲ ਜਾਣੀ ਆ, ਪੰਪ ਦੇ ਬੁਸ਼ ਮਿਲਦੇ ਆ, ਜਿਵੇਂ ਮਰਜ਼ੀ ਤੁਸੀਂ ਕੱਢ ਕੇ ਲਗਾ ਸਕਦੇ ਆ, ਹਨਾ, ਠੀਕ ਆ। ਖਰਾਦੀ ਕੋਲ ਸਿਰਫ ਆਹ ਕਢਾਉਣਾ, ਆਹ ਕਢਾਉਣੇ ਪੈਂਦੇ ਆ। ਜੇ ਤੁਸੀਂ ਘਰਾਂ ਵੀ ਇਹ ਨਿਕਲ ਜਾਂਦੇ ਆ, ਕਈ ਆਪਾਂ ਨੁਕਤੇ ਦਿੰਦੇ ਫ੍ਰੀ ਦੇ ਵਿੱਚ ਨੁਕਤੇ ਦੇਈ ਜਾਂਦੇ ਆ ਨਾ, ਚੱਕ ਚੱਕ ਕੇ ਕਈ ਬੰਦੇ ਮਿਸਤਰੀ ਫੋਲੋ ਕਰਦੇ ਆ ਪਰ ਕਮੈਂਟ ਗਲਤ ਕਰਦੇ ਆ, ਠੀਕ ਆ। ਇਹ ਘਰੇ ਵੀ ਨਿਕਲ ਜਾਂਦੇ ਹੁੰਦੇ ਆ, ਪਰ ਆਪਾਂ ਇਹ ਗੱਲ ਨਹੀਂ ਉਹ ਕਰਨੀ। ਆਪਾਂ ਆਪਣਾ ਟੌਪਿਕ ਦਾ ਸਿਰਫ ਇਹੀ ਗਾਹਕ ਗਾਹਕਾਂ ਵਾਸਤੇ ਤਾਂ ਆਪਣਾ ਵੀ ਪੰਪ ਦੇ ਵਿੱਚ ਜਿਹੜੇ ਬੁਸ਼ ਹੈ, ਠੀਕ ਹੈ, ਇਹੀ ਲੱਗਦੇ ਆ ਰਬੜ ਦੇ। ਇਹਦੇ ਵਿੱਚ ਹਮੇਸ਼ਾ ਪਿੱਤਲ ਦੇ ਬੁਸ਼ ਲਵਾਓ। ਮਿਸਤਰੀ ਨੂੰ ਤੁਸੀਂ ਕਹਿਣਾ ਵੀ ਸਾਡੇ ਪਿੱਤਲ ਦੇ ਬੁਸ਼ ਹੋਣੇ ਚਾਹੀਦੇ ਆ, ਫਿਰ ਕੱਲ੍ਹ ਨੂੰ ਜੇ ਮੋਟਰ ਖੁੱਲ ਗਈ ਕਦੇ ਉਹ ਗੱਲਬਾਤ ਨਾ ਕਿ ਮੋਟਰ ਇਹੀ ਚੀਜ਼ਾਂ ਕਰਕੇ ਕਬਾੜ ਹੋ ਜਾਂਦੀ ਆ। ਮੋਟਰ ਨੂੰ ਕੁਛ ਨਹੀਂ ਹੁੰਦਾ, ਚਾਹੇ ਵੀਹ ਵੀਹ ਪੱਚੀ ਪੱਚੀ ਸਾਲ ਤੁਸੀਂ ਮੋਟਰ ਨੂੰ ਚਲਾ ਲਓ, ਕੁਛ ਨਹੀਂ ਹੁੰਦਾ ਹੁੰਦਾ। ਕਈ ਮੋਟਰ ਆਪਾਂ ਕਹਿ ਦਿੰਦੇ ਵੀ ਇੰਨਾ ਟਾਈਮ ਹੋ ਗਿਆ, ਕਬਾੜ ਹੋ ਗਈ, ਪੁਰਾਣੀ ਹੋ ਗਈ, ਹੁਣ ਬਦਲਦੀ ਆ ਫਲਾਣਾ। ਮੋਟਰ ਨੂੰ ਕੁਛ ਨਹੀਂ ਹੁੰਦਾ ਹੁੰਦਾ ਛੇਤੀ ਛੇਤੀ, ਠੀਕ ਆ ਨਾ। ਇਹ ਇਹੀ ਚੀਜ਼ਾਂ ਕਰਕੇ ਮੋਟਰ ਪਾੜ ਜਾਂਦੀ ਆ। ਜ਼ਿਆਦਾ ਬੁਸ਼ ਕੱਟ ਜਾਂਦੀ ਆ, ਸ਼ਾਫਟ ਕੱਟੀ ਜਾਂਦੀ ਆ, ਉਹਨੂੰ ਗ੍ਰਾਈਂਡ ਕਰਨਾ ਪੈਂਦਾ, ਗ੍ਰਾਈਂਡ ਕਰਕੇ ਉਹ ਹੋਰ ਪਤਲੀ ਹੋ ਜਾਂਦੀ ਆ, ਬੁਸ਼ ਆ ਜਿਹੜਾ ਹੋਰ ਓਵਰ ਸਾਈਜ਼ ਪਾਉਣਾ ਪੈਂਦਾ, ਐ ਮੋਟਰ ਕਬਾੜ ਹੁੰਦੀ ਆ ਛੇਤੀ ਛੇਤੀ। ਸੀਲਾਂ ਨਹੀਂ ਪਾਉਣੀਆਂ, ਰਬੜਾਂ ਨਹੀਂ ਪਾਉਣੀਆਂ, ਤਾਂ ਕਰਕੇ ਮੋਟਰਾਂ ਜਾਂਦੀਆਂ, ਠੀਕ ਆ। ਐਦਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ YouTube channel ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।